ਅੱਜ ਬਾਈ ਕੋਲ ਚੱਲਦੇ ਆ, ਕਾਕੂ ਕੋਲੇ ਬੂਟ ਲੈਣ ਵਾਸਤੇ ਬਲਾ ਭੀੜ ਕਰੀ ਬੈਠੇ। ਬਾਈ ਕਿਵੇਂ ਹੋ?
ਬਹੁਤ ਵਧੀਆ ਬਾਈ, ਬਹੁਤ।
ਬੂਟ ਲੈ ਕੇ ਆਏ ਯਾਰ?
ਹਾਂਜੀ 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 ਹਾਂਜੀ।
ਹੈ? ਅੱਛਾ, ਵਧੀਆ ਸਸਤੇ ਬੂਟ ਕੇ ਠੀਕ ਹੈ?
ਬਹੁਤ ਵਧੀਆ, ਬਹੁਤ ਜੈਨੂਅਨ ਰੇਟ ਹੈ।
ਜੈਨੂਅਨ ਰੇਟ ਤੇ ਆ।
ਜਮਾਂ।
ਤੁਸੀਂ ਬਾਈ ਬੂਟ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਐ ਤਾਂ ਰੇਲ ਗੱਡੀ ਨੂੰ ਲੈਣ ਹੀ ਬਣਾਈ ਹੋਣੀ ਪਤੰਦਰੋਂ ਮਗਰ ਹੈ।
ਹਾਂ, ਸਹੀ ਗੱਲ ਹੈ ਬਈ।
ਹੈਂ, ਤੁਸੀਂ ਕਿਹੜੀ ਜਗ੍ਹਾ ਤੋਂ ਬਾਈ?
ਅਸੀਂ ਬਾਈ ਬਠਿੰਡੇ ਤੋਂ।
ਅੱਛਾ, ਬੂਟ ਤੁਸੀਂ ਵੀ ਲਏ ਆ?
ਹਾਂਜੀ ਬਾਈ।
ਸਸਤੇ ਬੂਟ ਕੇ ਠੀਕ ਹੈ ਵਧੀਆ?
ਬਾਹਲੇ ਸਸਤੇ ਆ ਮੈਂ ਨਾ ਪੰਜਾਬ।
ਅੱਛਾ, ਬੂਟ ਵੀ ਮਿਲਾ ਰੀਜਨਲ ਪਏ ਬਾਈ ਕੋਲੇ ਹਨਾ?
ਹਾਂ। ਹਾਂਜੀ, ਰੀਜਨਲ ਬਹੁਤ ਸਿਰਾ, ਹਾਂਜੀ ਕੁਆਲਿਟੀ ਸਿਰਾ।
ਰੀਜਨਲ ਆ ਬਾਈ, ਵਧੀਆ ਵਧੀਆ ਭਰਾ, ਪੂਰੇ ਵਧੀਆ। ਤੁਸੀਂ ਵੀ ਲੈਤੇ ਆ? ਤੇ ਆ ਬਾਈ ਦੇਖ ਲਓ ਤੁਸੀਂ, ਆ ਲਿਫਾਫੇ ਭਰ ਭਰ ਲਈ ਜਾਂਦੇ ਨੇ ਬਾਈ ਬੂਟਾਂ ਦੇ, ਤੇ ਵਧੀਆ ਕੰਪਨੀ ਦੇ ਬੂਟ ਆ।
ਹਾਂਜੀ ਹਾਂਜੀ।
ਸਿਰਾ ਉੱਤੇ ਚੱਲਦੇ ਆ, ਆਪਾਂ ਵੀ ਦੇਖਦੇ ਆਂਗੇ। ਤੇ ਕਾਕੂ ਕੋਲੇ ਕਿਹੋ ਜਿਹੇ ਬੂਟ ਆਏ ਆ ਜੈਤ ਕੇ ਨਵੇਂ। ਕਾਕੂ ਬਾਈ ਕੀ ਹਾਲ ਚਾਲ ਨੇ?
ਬਹੁਤ ਵਧੀਆ ਵੀਰੇ ਤੇਰੇ, ਬਹੁਤ ਵਧੀਆ, ਫਸਟ ਕਲਾਸ ਵੀਰ ਜੀ।
ਹੋਰ ਸਿਹਤਾਂ ਠੀਕ ਆ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਉਹ ਪਿੱਛੇ ਲਾਈਨ ਬਣਾਈ ਜਾਂਦੇ, ਮਹਾ ਤੁਸੀਂ ਤਾਂ ਰੇਲ ਗੱਡੀ ਵਾਂਗੂ ਲਾਈਨ ਬਣਾਈ ਜਾਂਦੇ ਯਾਰ।
ਵੀਰ ਜੀ, ਆਪਾਂ ਤਾਂ ਫਿਰ ਕੁਆਲਿਟੀ ਦੇ ਕੇ ਖੁਸ਼ ਹਾਂ ਵੀਰ ਜੀ ਕਸਟਮਰ ਨੂੰ ਜੀ, ਕਸਟਮਰ ਨੂੰ।
ਹਾਂ, ਅੱਛਾ, ਕਿਹੜੀ ਕੀ ਹੁਣ ਕਿਹੜੀ ਕੰਪਨੀ ਦੇ ਬੂਟ ਆਏ ਐਤਕੀ ਨਵੇਂ ਆਪਣੇ ਕੋਲੇ?
ਹੁਣ ਆਪਣੇ ਕੋਲ ਆਏ ਹੈ ਜੀ ਇੰਪੋਰਟਡ ਸ਼ੂਜ਼ ਆ ਗਏ ਆਪਣੇ ਕੋਲ, ਲੇਡੀਜ਼ ਤੇ ਜੈਂਟਸ।
ਅੱਛਾ ਅੱਛਾ, ਆਹ ਲੇਡੀਜ਼ ਦੇ ਸ਼ੂਜ਼ ਆਹ ਦਿਖਾ ਦੇ ਬਈ। ਹੂੰ ਅੱਛਾ, ਆਹ ਲੇਡੀਜ਼ ਦੇ ਸ਼ੂਜ਼ ਆ ਗਏ ਜੀ।
ਕੁਆਲਿਟੀ ਤੇ ਬ੍ਰਾਂਡ ਚੈੱਕ ਕਰ ਲਓ ਜੀ।
ਇਹ 'ਚ ਕਲਰ ਦੋ ਨੇ ਤੇ ਸਾਈਜ਼
ਦੋ ਕਲਰ ਹੈ ਜੀ, ਸਾਈਜ਼ ਛੇ ਤੋਂ ਦਸ ਨੰਬਰ ਤੱਕ ਹੈ ਜੀ।
ਛੇ ਤੋਂ ਦਸ ਨੰਬਰ ਸਾਈਜ਼ ਮਿਲਣਗੇ ਤੇ ਦੋ ਕਲਰ ਨੇ ਇਹਦੇ ਵਿੱਚ, ਸਿਰਫ ਲੇਡੀਜ਼ ਵਾਸਤੇ ਆ ਜਿਹੜੇ ਆਹ ਵਾਲੇ। ਤੇ ਉਸ ਤੋਂ ਬਾਅਦ ਜੈਂਟਸ ਦੇ ਜਿਹੜੇ ਆ ਪਏ ਨੇ ਹਨਾ। ਤੇ ਇੱਧਰ ਦਿਖਾ ਦੀ, ਆਹ ਦਿਖਾ ਦੀ, ਤੇ ਆਹ ਵਾਲੇ, ਆਹ ਵਾਲੇ ਬਈ ਇੱਧਰ।
ਹਾਂਜੀ, ਇਹ ਇੰਪੋਰਟਡ ਨੌ ਸੌ ਪਿਊਮਾ ਤੇ ਨਾਈਕੀ
ਹੂੰ ਅੱਛਾ, ਰੇਟ ਕੀ ਹੈ ਸੱਚ ਇਹਨਾਂ ਦਾ ਰੇਟ?
ਨੌ ਸੌ ਨੜਿਨਵੇਂ ਰੁਪਏ ਦੇ ਵਿੱਚ।
ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਆਹ ਤੁਹਾਨੂੰ ਬੂਟ ਮਿਲਣਗੇ। ਆ ਦੇਖ ਲਓ ਸਾਰੇ ਜਿੰਨੇ ਹੀ ਪਏ ਨੇ ਇੱਥੇ। ਤੇ ਇਹਦੇ ਇਹ ਆ ਆ ਵੀ ਆ ਗਿਆ ਨਾ ਇਹਦੇ ਵਿੱਚ। ਸਾਈਜ਼ ਸੂਜ ਕਿੰਨੇ ਕੁ ਮਿਲਣਗੇ ਇਹਦੇ? ਕਲਰ ਕੁਲਰ ਸਾਰੇ?
ਸਾਰੇ ਸਾਈਜ਼ ਮਿਲਣਗੇ ਵੀਰ ਜੀ, ਸਾਰੇ ਸਾਈਜ਼।
ਹੂੰ ਸਾਰੇ ਸਾਈਜ਼ ਮਿਲਣਗੇ ਇਹਦੇ ਵਿੱਚ। ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਆ ਤੁਸੀਂ ਬੂਟ ਲਿਜਾ ਸਕਦੇ ਹੋ ਇੱਥੋਂ। ਤੇ ਆ ਹਾਈ ਨੈਕ ਵਾਲੀ ਪਏ, ਹੂੰ ਇਹ ਵਾਲਾ ਕੁਆਲਿਟੀ ਵਾਈਜ਼ ਮਿਲਣਗੇ।
ਮਾਰਕੀਟ ਵਾਈਜ਼ ਪੰਜ ਛੇ ਹਜ਼ਾਰ ਦਾ ਜੁੱਤਾ ਨਿਗਾਹ ਰੱਖਿਓ, ਕੁਆਲਿਟੀ ਵਾਈਜ਼ ਹੋਣਗੇ ਸੌਦੇ। ਹਾਂਜੀ,
ਮਾਰਕੀਟ 'ਚ ਨੌ ਅੱਛਾ, ਪੰਜ ਛੇ।
ਪੰਜ ਛੇ ਹਜ਼ਾਰ ਦਾ ਜੁੱਤਾ ਜੀ ਇਹ, ਇੰਪੋਰਟਡ ਜੁੱਤੇ ਸਾਰੇ ਵਿਤਨਾਮ ਵਾਲੇ ਬਾਹਰਲੇ ਜੀ।
ਅੱਛਾ, ਤੇ ਆਹ ਦੇਖ ਲਓ ਤੁਸੀਂ ਨਾ, ਹਾਈ ਨੈਕ 'ਚ ਚਾਹੀਦਾ ਉਹ ਵੀ ਮਿਲ ਜਾਣਗੇ। ਤੇ ਆਹ ਲੈਦਰ ਦੇ ਆ ਗਏ ਹਨਾ।
ਆਹ ਡੌਕਸ ਲੈਣਾ ਦਾ ਮੈਂ ਪਹਿਲਾਂ ਹੀ ਵੀਡੀਓ ਪਾਈ ਸੀ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ,
ਨੌ ਸੌ ਨੜਿਨਵੇਂ ਰੁਪਏ 'ਚ ਡੌਕਸ ਲੰਡਨ ਦਾ ਸ਼ੂਜ਼ ਮਿਲਣਾ ਤੁਹਾਨੂੰ ਲੈਦਰ ਦਾ। ਇਹਦੇ ਵਿੱਚ ਤੁਹਾਨੂੰ ਦੋ colour, Black brown ਤੇ ਟੈਨ ਕਲਰ ਦਾ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ।
black brown tan. ਚੈਲਸੀ ਵੀ ਤੁਹਾਨੂੰ ਨੌ ਸੌ ਨੜਿਨਵੇਂ ਰੁਪਏ 'ਚ ਦੇ ਦਾਂਗੇ ਜੀ,
ਉਹ ਤੋਂ ਬਾਅਦ ਚਲਸੀ, ਇਹ ਵੀ ਨੌ ਸੌ ਨੜਿਨਵੇਂ ਦੀ ਡੌਕਸ ਲੰਡਨ ਦੀ, ਇਹ ਵੀ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣੀ ਹੈਗੀ।
ਨੌ ਸੌ ਨੜਿਨਵੇਂ 'ਚ ਦੇ ਦਾਂਗੇ ਡੌਕਸ ਲੈਣਾ ਜੀ। ਉਦੋਂ
ਤੇ ਉਸ ਤੋਂ ਬਾਅਦ ਆਹ ਇੱਧਰਲੇ ਵੀ ਦਿਖਾ ਦੇ ਹਨਾ।
ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ ਸਾਰੇ ਜਿਹੜਾ ਮਰਜ਼ੀ ਲੈ ਲਓ ਜੀ, ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ।
ਹਾਂ, ਸਾਰੇ ਜਿੰਨੇ ਤੁਸੀਂ ਆਹ ਦੇਖ ਰਹੇ ਹੋ ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਹਾਨੂੰ ਮਿਲਣੇ ਨੇ, ਜਿਹੜਾ ਮਰਜ਼ੀ ਚੱਕ ਲਓ। ਤੇ ਜਿਹੜਾ ਸਾਈਜ਼ ਤੁਹਾਡੇ ਆ ਗਿਆ, ਪੈਰ ਦੇ ਵਿੱਚ ਪੈ ਗਿਆ, ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਸੀਂ ਇੱਥੋਂ ਲਿਜਾ ਸਕਦੇ ਹੋ। ਉਹਦੇ ਵਿੱਚ ਲੈਦਰ ਦੇ ਵੀ ਨੇ ਤੇ ਆਪਣੇ ਸਪੋਰਟ ਸ਼ੂਜ਼ ਨੇ, ਸਾਰੇ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਹੈਗੇ। ਆ ਦੇਖ ਲਓ, ਹਰੇਕ ਕਲਰ ਦਾ ਤੇ ਹਰੇਕ ਸਾਈਜ਼ ਦਾ ਜਿਹੜਾ ਤੁਹਾਨੂੰ ਇੱਥੋਂ ਬੂਟ ਇੱਥੋਂ ਤੁਹਾਨੂੰ ਮਿਲ ਜਾਣਾ ਹੈਗਾ, ਜਿੱਦਾਂ ਦਾ ਵੀ ਚਾਹੀਦਾ। ਤੇ ਆਹ ਦਿਖਾ ਦੇ।
ਆ ਲਓ ਵੀਰੇ, ਆ ਲਓ ਵੀਰੇ, ਇੱਕ ਆ ਇੰਪੋਰਟਡ ਆਇਆ ਤੁਹਾਡੇ ਕੋਲ, ਲਾਈਟ ਵੇਟ ਸੌ ਗ੍ਰਾਮ ਦਾ ਵਜ਼ਨ ਹੈ, ਇੰਪੋਰਟਡ ਜਮਾ ਹੀ ਸੌ ਗ੍ਰਾਮ ਦਾ ਵਜ਼ਨ ਹੈ,
ਅੱਛਾ, ਬਹੁਤ ਹਲਕਾ ਯਾਰ ਬਾਈ। ਹਾਂ, ਇਹ ਵੀ ਨੌ ਸੌ ਨੜਿਨਵੇਂ।
ਨੌ ਸੌ ਨੜਿਨਵੇਂ। ਆ ਲਓ ਜੀ, ਇੱਕ ਆ ਰਨਸਾਰ ਦੇਣਾ, ਮੈਂ ਪਹਿਲਾਂ ਹੀ ਵੀਡੀਓ ਪਾਈ ਸੀ ਰਨਸਾਰ ਦੇ ਨਵੇਂ ਮਾਡਲ।
ਹੂੰ
ਆ ਲਓ, ਆ ਟਾਈਗਰ ਆ ਗਿਆ ਜੀ, ਅੱਠ ਸੌ ਰੇਂਜ ਚ ਸੱਤ ਸੌ ਨੜਿੰਨਵੇਂ ਰੁਪਏ ਵੀਰ ਜੀ।
ਅੱਛਾ, ਇਹ ਇਹ ਸੱਤ ਸੌ ਨੜਿੰਨਵੇਂ ਰੁਪਏ ਦੇ ਵਿੱਚ ਮਿਲਣੇ ਹੈਗੇ ਆ। ਤੁਸੀਂ ਦੇਖੋ ਕਿੰਨਾ ਸੋਹਣਾ ਬੂਟ ਹੈ ਯਾਰ, ਆਹ ਦਿਖਾਈ ਹਨਾ, ਕਿੰਨਾ ਸੋਹਣਾ ਸ਼ੂਜ਼ ਹੈ ਇਹ। ਤੁਸੀਂ ਜੀਨਸ ਨਾਲ ਪਾਉਣੇ ਤਾਂ ਬਹੁਤ ਵਧੀਆ ਚੀਜ਼ ਹੈ ਇਹ। ਤੇ ਇਹ ਤੋਂ ਇਲਾਵਾ ਇੱਕ ਵਾਰੀ ਦੁਕਾਨ ਵੀ ਦਿਖਾਤੀ ਸਾਰੀ ਹਨਾ।
ਹਾਂਜੀ।
ਤੇ ਹਰੇਕ ਤਰ੍ਹਾਂ ਜਿਹੜਾ ਜਿੱਦਾਂ ਦਾ ਬੂਟ ਚਾਹੀਦਾ ਤੁਹਾਨੂੰ, ਲੇਡੀਜ਼ ਦੇ, ਜੈਂਟਸ ਦੇ, ਹਰੇਕ ਜਿਹੜਾ ਸ਼ੂਜ਼ ਇੱਥੋਂ ਤੁਹਾਨੂੰ ਮਿਲਣਾਗਾ। ਤੇ ਹੂੰ ਆਹ ਰੈਡ ਟੇਪ ਦਾ ਆ ਗਿਆ ਜੀ, ਰੈਡ ਟੇਪ ਦਾ।
ਉਦੋਂ ਬਾਅਦ ਆ ਜੀ ਰੈਡ ਟੇਪ ਤੇ ਜੀ। ਆ ਲਓ ਜੀ, ਆ ਲਓ ਰੈਡ ਟੇਪ ਦੇ ਨਵੇਂ ਮਾਡਲ,
ਅੱਛਾ, ਆ ਦੇਖ ਲਓ, ਰੈਡ ਟੇਪ ਦੇ ਵਿੱਚ ਤੁਹਾਨੂੰ ਆ ਸ਼ੂਜ਼ ਮਿਲ ਜਣੇ ਅੱਠ ਸੌ ਨੜਿੰਨਵੇਂ ਦਾ, ਅੱਠ ਸੌ ਨੜਿੰਨਵੇਂ ਰੁਪਏ ਦੇ ਵਿੱਚ ਪੈਣਾ ਹੈਗਾ।
ਅੱਠ ਸੌ ਨੜਿੰਨਵੇਂ ਰੁਪਏ ਦਾ ਪਊਗਾ ਵੀਰੇ। ਹਾਂਜੀ, ਅੱਠ ਸੌ ਨੜਿੰਨਵੇਂ ਦਾ ਲਾ ਦਾਂਗੇ ਜੀ,
ਆ ਦੇਖੋ, ਓਰੀਜਨਲ ਆ ਬਈ ਇਹ, ਓਰੀਜਨਲ ਦੀ ਗਾਰੰਟੀ ਹੋਊਗੀ।
ਓਰੀਜਨਲ ਦੀ ਗਾਰੰਟੀ ਹੈ ਜੀ।
ਆ ਚਾਰ ਕਲਰ ਨੇ, ਚਾਰ ਆ, ਦੋ ਬਲੈਕ ਦੇ, ਦੋ ਵਾਈਟ ਦੇ ਵਿੱਚ ਇਦਾਂ ਦੇ ਤੁਹਾਨੂੰ ਮਿਲ ਜਾਣੇ ਹੈਗੇ।
ਹਾਂਜੀ, ਚਾਰ ਆਪਸ਼ਨ ਹੈ ਜੀ।
ਅੱਠ ਸੌ ਨੜਿੰਨਵੇਂ ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲਣੇ ਆ। ਤੇ ਦੁਕਾਨ ਇੱਕ ਵਾਰੀ ਤੁਸੀਂ ਦੇਖ ਲਓ, ਜਿੱਦਾਂ ਦਾ ਬੂਟ ਚਾਹੀਦਾ ਤੁਹਾਨੂੰ ਲੇਡੀਜ਼ ਦੇ, ਜੈਂਟਸ ਦੇ, ਹਰੇਕ ਸਾਈਜ਼ ਤੇ ਹਰੇਕ ਕੰਪਨੀ ਦਾ ਬੂਟ ਜਿਹੜਾ ਤੁਹਾਨੂੰ ਇੱਥੋਂ ਮਿਲਣਾ ਹੈ। ਤੇ ਕਾਕੂ ਬਾਈ, ਆਪਣੀ ਲੋਕੇਸ਼ਨ ਕੀ ਹੈ ਜਿੱਥੇ ਆਪਾਂ ਖੜੇ ਹਾਂ?
ਨੀਅਰ ਪੋਸਟ ਰੇਲਵੇ ਸਟੇਸ਼ਨ ਕੋਲੇ। ਕਰੀ ਪ੍ਰੀਤ ਵੀਰੇ, ਮੈਨੂੰ ਕੋਲ ਗਾਹਕਾਂ ਦੇ ਫੋਨ ਆਉਂਦੇ ਆ, ਕਹਿੰਦੇ ਵੀਰ ਜੀ ਸਾਨੂੰ ਦੁਕਾਨ ਨਹੀਂ ਮਿਲਦੀ।
ਹੂੰ
ਨੀਅਰ ਪੋਸਟ ਆਫ ਡਾਕਖਾਨੇ ਦੇ ਸਾਹਮਣੇ, ਪੁਰਾਣਾ ਡਾਕਖਾਨਾ ਪੋਸਟ ਆਫ ਰੇਲਵੇ ਸਟੇਸ਼ਨ ਕੋਲੇ ਆ, ਡਾਕਖਾਨੇ ਦੇ ਸਾਹਮਣੇ ਫਸਟ ਫਲੋਰ ਤੇ ਆਪਣੀ ਸ਼ਾਪ ਹੈ ਪ੍ਰੀਤ ਵੀਰ ਜੀ।
ਹੂੰ ਅੱਛਾ, ਤੇ ਟਾਈਮਿੰਗ ਕੀ ਰਹਿੰਦੀ ਬਾਈ ਆਪਣੀ?
ਟਾਈਮਿੰਗ ਸਵੇਰੇ ਸਾਢੇ ਨੌ ਤੋਂ ਲੈ ਕੇ ਸ਼ਾਮੀ ਸਾਢੇ ਅੱਠ ਵਜੇ ਤੱਕ ਵੀਰ ਜੀ।
ਸੰਡੇ ਵੀ ਓਪਨ ਹੁੰਦੀ ਹੈ ਨਾ?
ਸੰਡੇ ਓਪਨ ਹੈ ਜੀ, ਸੰਡੇ ਨੂੰ ਸਾਢੇ ਨੌ ਵੱਜ ਜਾਂਦੇ ਸਾਨੂੰ ਰਸ਼ ਕਰਕੇ ਜੀ।
ਸੰਡੇ ਨੂੰ ਵੀ ਓਪਨ ਹੁੰਦੀ ਹੈਗੀ। ਤਾਂ ਜਿਨ੍ਹਾਂ ਨੇ ਵੀ ਲੈਣੀ ਆ, ਆਪਾਂ ਨੰਬਰ ਬਾਈ ਉਹਨਾਂ ਦਾ ਨੀਚੇ ਲਿਖ ਦਾਂਗੇ, ਦੂਰੋਂ ਨੇੜੇ ਆਉਣਾ ਤਾਂ ਕਾਲ ਕਰਕੇ ਆ ਸਕਦੇ ਹੋ। ਲੋਕੇਸ਼ਨ ਬਾਈ ਨੇ ਦੱਸਤੀ, ਪੋਸਟ ਆਫਿਸ ਬਾਜ਼ਾਰ ਜਿਹੜਾ ਡਾਕਖਾਨਾ ਹੈਗਾ ਧੋਬੀ ਬਾਜ਼ਾਰ ਦੇ ਕੋਲੇ, ਸਟੇਸ਼ਨ ਦੇ ਬਿਲਕੁਲ ਕੋਲੇ, ਤਾਂ ਉਹਦੇ ਕੋਲੇ ਬਿਲਕੁਲ ਉਹਦੇ ਸਾਹਮਣੇ ਆਪੋਜ਼ਿਟ ਸਾਈਡ ਫਸਟ ਫਲੋਰ ਦੇ ਉੱਪਰ ਕਾਕੂ ਬੂਟ ਹਾਊਸ ਦੇ ਨਾਂ ਤੇ ਜਿਹੜਾ ਬੋਰਡ ਵੀ ਲੱਗੇਗਾ, ਉਹਦੇ ਉੱਤੇ ਪੌੜੀਆਂ ਚੜ੍ਹਨ ਤੋਂ ਉੱਪਰ ਆਏ ਨਾ ਤੁਸੀਂ। ਤੇ ਜਿਨ੍ਹਾਂ ਨੂੰ ਬੂਟ ਚਾਹੀਦੇ, ਜਿਹੜੇ ਵੀ ਚਾਹੀਦੇ ਬੂਟ ਇੱਥੇ ਤੁਹਾਨੂੰ ਮਿਲ ਜਾਣਗੇ। ਜਿਹੜੇ ਇੱਥੋਂ ਬੂਟ ਲੈ ਕੇ ਗਏ ਨੇ, ਕਮੈਂਟ ਜ਼ਰੂਰ ਦੱਸਿਓ ਨਾ ਕਰਕੇ ਵੀ ਕਿੱਦਾਂ ਦੀ ਵੈਰਾਈਟੀ ਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।